ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ। ਸਵਿਫਟ ਕਾਰ ਤੇ ਥਾਰ ਵਿਚਕਾਰ ਜ਼ਬਰਦਸਤ ਟੱਕਰ ਹੋਈ ਹੈ। ਮਿਲੀ ਜਾਣਕਾਰੀ ਅਨੁਸਾਰ ਇਹ ਸੰਗਰੂਰ ਤੋਂ ਖਬਰ ਸਾਹਮਣੇ ਆ ਰਹੀ ਹੈ। ਮਿਲੀ ਜਾਣਕਾਰੀ ਅਨੁਸਾਰ ਥਾਰ ਅਤੇ ਸਵਿਫਟ ਕਾਰ ਲਈ ਲੈ ਕੇ ਸਵਿਫਟ ਕਾਰ ਜੋ ਖਨੌਰੀ ਤੋਂ ਤਰਨਤਾਰਨ ਜਾ ਰਹੀ ਸੀ ਤੇ ਥਾਰ ਸੰਗਰੂਰ ਤੋਂ ਸੁਨਾਮ ਨੂੰ ਜਾ ਰਹੀ ਸੀ। ਅਚਾਨਕ ਸੁਨਾਮ ਰੋਡ ਤੇ ਓਵਰ ਬ੍ਰਿਜ ਦੇ ਨੀਚੇ ਦੋਨਾਂ ਦੀ ਜ਼ਬਰਦਸਤ ਟੱਕਰ ਹੋ ਗਈ। ਟੱਕਰ ਦੌਰਾਨ ਗੱਡੀਆਂ ਦੇ ਪਰਖਚੇ ਉੱਡ ਗਏ। ਸਵਿਫਟ ਕਾਰ ਦੀ ਜੋ ਹਾਲਾਤ ਤੁਸੀਂ ਵੇਖ ਰਹੇ ਹੋ, ਚਾਲਕ ਵੀ ਮੌਜੂਦ ਹੈ ਤੇ ਉਸ ਦੀ ਮਾਂ ਵੀ ਮੌਜੂਦ ਸਨ ਅਤੇ ਉਸ ਥਾਰ ਵਿੱਚ ਉਸ ਦੇ ਮਾਲਕ ਜੋ ਸੰਗਰੂਰ ਤੋਂ ਸੁਨਾਮ ਵੱਲ ਜਾ ਰਹੇ ਸਨ। ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਉਹਨਾਂ ਨੇ ਦੱਸਿਆ ਕਿ ਮੈਂ ਸੁਨਾਮ ਨੂੰ ਜਾ ਰਿਹਾ ਸੀ ਕਿ ਅਚਾਨਕ ਸਵਿਫਟ ਕਾਰ ਉੱਧਰੋਂ ਤੇਜ਼ ਰਫ਼ਤਾਰ ਨਾਲ ਆਉਂਦੀ ਹੈ ਤੇ ਮੇਰੀ ਥਾਰ ਗੱਡੀ ਦੇ ਵਿੱਚ ਵੱਜਦੀ ਹੈ ਤੇ ਮੇਰੀ ਗੱਡੀ ਚਾਰ ਪੰਜ ਲੋਟਣੀਆਂ ਖਾਂਦੀ ਹੋਈ, ਜਿਹਨਾਂ ਨੂੰ ਮਾਤੇ ਰਹੀ ਕਿ ਭਿਆਨਕ ਸੜਕ ਹਾਦਸਾ ਵਿੱਚ ਜਾਨੀ ਨੁਕਸਾਨ ਨਾ ਹੋਇਆ। ਇੰਝ ਦੇਖਣ ਨੂੰ ਲੱਗਦਾ ਹੈ ਕਿ ਸ਼ਾਇਦ ਇਸ ਐਕਸੀਡੈਂਟ ਵਿੱਚ ਕੋਈ ਵੀ ਬਚਿਆ ਨਾ ਹੋਵੇ, ਪਰ ਉੱਥੇ ਲੋਕ ਕਹਿ ਰਹੇ ਕਿ ਹਰ ਰੋਜ਼ ਨਾ ਕੋਈ ਇੱਥੇ ਹਾਦਸਾ ਵਾਪਰਦੇ ਰਹਿੰਦੇ ਹਨ, ਪਰ ਜਗ੍ਹਾ ਉੱਤੇ ਚੌਂਕ ਜਾਂ ਲਾਲ ਰੈੱਡ ਲਾਈਟ ਨਹੀਂ ਲਗਾਈਆਂ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਮਾਤਾ ਜੀ ਨੂੰ ਗੱਡੀ ਵਿੱਚ ਕੱਢ ਕੇ ਉਹਨਾਂ ਨੂੰ ਚੌਕਾਰ ਕੀਤੇ ਜਾ ਰਹੇ ਹਨ ਅਤੇ ਉਹਨਾਂ ਨੂੰ ਐਂਬੂਸ ਐਂਬੂਲੈਂਸ ਰਾਹੀਂ ਹਸਪੀਟਲ ਭੇਜੇ ਜਾ ਰਹੇ ਹਨ। ਤਸਵੀਰਾਂ ਤੁਸੀਂ ਦਿਖਾ ਰਹੇ ਹਾਂ, ਐਂਬੂਲੈਂਸ ਦੇ ਵਿੱਚ ਜੋ ਲੇਡੀਜ਼ ਉਸ ਬੈਠੇ ਸਨ, ਜਿਹਨਾਂ ਦਾ ਐਕਸੀਡੈਂਟ ਹੋਇਆ, ਉਹਨਾਂ ਨੂੰ ਲੈ ਕੇ ਜਾਇਆ ਜਾ ਰਿਹਾ ਹੈ। ਇਹ ਤਸਵੀਰਾਂ ਸੰਗਰੂਰ ਦੇ ਸੁਨਾਮ ਆ ਰਹੀਆਂ ਹਨ, ਜਿੱਥੇ ਚੌਂਕ ਪੈਂਦਾ ਹੈ, ਜਿੱਥੇ ਕਿ ਕਹਿੰਦੇ ਪਹਿਲਾਂ ਵੀ ਬਹੁਤ ਵਾਰ ਘਟਨਾ ਹੋ ਚੁੱਕੀਆਂ ਹਨ, ਪਰ ਪ੍ਰਸ਼ਾਸਨ ਇਸ ਵੱਲ ਕੋਈ ਧਿਆਨ ਨਹੀਂ ਦੇ ਰਿਹਾ। ਇੱਕ ਆਪਦੇ ਆਪ 'ਚ ਬਹੁਤ ਬੜਾ ਸਵਾਲੀਆ ਨਿਸ਼ਾਨ ਪੈਦਾ ਹੋ ਰਿਹਾ ਹੈ, ਕਿਉਂਕਿ ਤਕਰੀਬਨ ਘਟਨਾਵਾਂ ਤਾਂ ਹੁੰਦੀਆਂ ਰਹਿੰਦੀਆਂ ਹਨ, ਪਰ ਪ੍ਰਸ਼ਾਸਨ ਇਹਨਾਂ ਤੋਂ ਕੋਈ ਸਬਕ ਨਹੀਂ ਲੈਂਦਾ, ਕਿਉਂਕਿ ਪ੍ਰਸ਼ਾਸਨ ਹਮੇਸ਼ਾ ਵਾਅਦੇ ਜ਼ਰੂਰ ਕਰਦਾ। ਤਸਵੀਰਾਂ ਵੀ ਦੇਖ ਸਕਦੇ ਹੋ, ਗੱਡੀ ਦੇ ਸਮਾਨ ਦੇ ਕਿਵੇਂ ਟੁੱਟ ਕੇ ਕਿੱਥੇ ਤੱਕ ਖਿੰਡੇ ਪਏ ਹਨ, ਖਿਲਰੇ ਨਜ਼ਰ ਆ ਰਹੇ ਹਨ। ਇਹ ਥਾਰ ਗੱਡੀ ਹੈ, ਜਿਸ ਦਿਨ ਪਲਟਣ ਦੇ ਨਾਲ ਪਲਟੀ ਹੋਈ ਖੜੀ ਨਜ਼ਰ ਆ ਰਹੀ ਹੈ। ਤਸਵੀਰਾਂ 'ਚ ਅਗਰ ਗੱਲ ਕਰੀਏ ਤਾਂ ਥਾਰ ਗੱਡੀ ਬਹੁਤ ਹੈਵੀ ਗੱਡੀ ਹੈ, ਫਿਰ ਵੀ ਉਸ ਦੇ ਬਾਵਜੂਦ ਵੀ ਇਹਨਾਂ ਵਿੱਚ ਟਕਰਾਅ ਹੋ ਜਾਣ ਤੋਂ ਬਾਅਦ ਦੇਖੋ ਦੋਨਾਂ ਦਾ ਨੁਕਸਾਨ ਕਾਰਾਂ ਦਾ ਬਹੁਤ ਵੱਡੀ ਮਾਤਰਾ ਦੇ ਵਿੱਚ ਹੋਇਆ ਹੈ, ਪਰ ਮਾਲੀ ਨੁਕਸਾਨ, ਜਾਨੀ ਨੁਕਸਾਨ ਨਹੀਂ ਹੋਇਆ, ਜੋ ਕਿ ਬਹੁਤ ਵੱਡੀ ਗੱਲ ਹੈ, ਕਿਉਂਕਿ ਇਸ ਦੇ ਨਾਲ ਨੁਕਸਾਨ ਦੇ ਵਿੱਚ ਕਿਸੇ ਦੀ ਵੀ ਜਾਨ ਜਾ ਸਕਦੀ, ਜਿੱਥੇ ਕਿ ਪ੍ਰਸ਼ਾਸਨ ਨੂੰ ਇਸ ਤੋਂ ਸਬਕ ਲੈਣ ਦੀ ਸਭ ਤੋਂ ਵੱਡੀ ਲੋੜ ਹੈ, ਚਾਹੇ ਕੋਈ ਲਾਈਟਾਂ ਦਾ ਜਾਂ ਕੋਈ ਵੀ ਪ੍ਰਬੰਧ ਕਰੇ ਜਿਸ ਦੇ ਨਾਲ ਕਿ ਇਹੋ ਜਿਹੀਆਂ ਦੁਰਘਟਨਾ ਘੱਟ ਸਕਣ। ਤਸਵੀਰਾਂ ਵਿੱਚ ਦੇਖ ਸਕਦੇ ਹੋ ਸਵਿਫਟ ਗੱਡੀ ਜਿਸ ਦੇ ਕਿ ਪੁਰਖਚੇ ਉੜੇ ਪਏ ਹਨ। ਗੱਡੀ ਪਿਛਲੀ ਸਾਈਡ ਤੋਂ ਜਮੀ ਖਤਮ ਹੋ ਚੁੱਕੀ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ ਟਾਇਰਾਂ ਦੀ ਸਥਿਤੀ ਅਤੇ ਪਿਛਲੇ ਪਾਸੋਂ ਡੱਗੀ ਦੀ ਸਥਿਤੀ ਦੇਖ ਸਕਦੇ ਹੋ, ਗੱਡੀ ਦੇ ਵਿੱਚ ਕਿੰਨੇ ਹਾਲਾਤ ਮਾੜੇ ਹੋਏ ਹਨ। ਇਸ ਘਟਨਾ ਦੇ ਵਿੱਚ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਮਾਲੀ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਹੈ। ਤਸਵੀਰਾਂ ਤੁਸੀਂ ਇਹ ਸੰਗਰੂਰ ਦੇ ਸੁਨਾਮ ਚੌਂਕ ਵਿੱਚ, ਜੋ ਸੰਗਰੂਰ ਸੁਨਾਮ ਚੌਂਕ ਉਹਦੇ ਵਿੱਚ ਦੇਖ ਰਹੇ ਹੋ। ਤਸਵੀਰਾਂ ਵਿੱਚ ਦਿਖਾਇਆ ਜਾ ਰਿਹਾ ਵੀ ਕਿਵੇਂ ਗੱਡੀ ਨੂੰ ਸਵਿਫਟ ਜਮੀ ਖਤਮ ਹੋ ਚੁੱਕੀ ਹੈ, ਜਿੱਥੇ ਕਿ ਸਮਾਨ ਲੋਕਾਂ ਦਾ ਖਿਲ ਰਿਹਾ ਇਕੱਠਾ ਕਰਕੇ ਆਮ ਰਾਹਗੀਰਾਂ ਵੱਲੋਂ ਦਿੱਤਾ ਜਾ ਰਿਹਾ ਹੈ, ਜੋ ਕਿ ਆਪਦੇ ਆਪ 'ਚ ਸਰਕਾਰ ਅਤੇ ਪ੍ਰਸ਼ਾਸਨ ਲਈ ਇੱਕ ਸਵਾਲ ਖੜ੍ਹਾ ਹੁੰਦਾ ਨਜ਼ਰ ਆ ਰਿਹਾ, ਜਿੱਥੇ ਕਿ ਪ੍ਰਸ਼ਾਸਨ ਨੇ ਇਸ ਚੀਜ਼ਾਂ ਤੋਂ ਕੋਈ ਵੀ ਸਬਕ ਨਹੀਂ ਲੈ ਰਿਹਾ। ਜਿੱਥੇ ਕਿ ਤੁਸੀਂ ਥਾਰ ਗੱਡੀ ਨੂੰ ਵੀ ਦੇਖ ਸਕਦੇ ਹੋ, ਗੱਡੀ ਦੇ ਬੋਨਟ ਦਾ ਸ਼ੀਸ਼ਾ ਟੁੱਟ ਚੁੱਕਿਆ ਤੇ ਜਿਸ ਮੂਹਰਲੀ ਸਾਈਡ ਦਾ ਵੀ ਕਾਫੀ ਨੁਕਸਾਨ ਹੋਇਆ ਹੈ, ਜਿੱਥੇ ਕਿ ਗੱਡੀ ਦੀ ਤੇਜ਼ ਰਫ਼ਤਾਰ ਦੱਸੀਆਂ ਜਾ ਰਹੀਆਂ ਹਨ। ਮਿਲੀ ਜਾਣਕਾਰੀ ਅਨੁਸਾਰ ਤੇਜ਼ ਰਫ਼ਤਾਰ ਗੱਡੀ ਬਾਰੇ ਦੱਸਿਆ ਜਾ ਰਿਹਾ ਹੈ, ਜਾਂ ਤਾਂ ਉਹਨਾਂ ਦੇ ਦਿੱਖ ਧਿਆਨ ਦੇ ਵਿੱਚ ਨਹੀਂ ਆਉਣ ਕਾਰਨ ਹੀ ਇਹੋ ਜਿਹੀ ਘਟਨਾ ਹੋਈ ਹੈ, ਜਿਸ ਤੋਂ ਕਿ ਪ੍ਰਸ਼ਾਸਨ ਨੂੰ ਵੀ ਸਬਕ ਲੈਣ ਦੀ ਸਭ ਤੋਂ ਵੱਡੀ ਲੋੜ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨਜ਼ਰ ਆਏ ਗੱਡੀਆਂ ਵਾਲੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਗੱਡੀ ਕਿਵੇਂ ਥਾਰ ਪਲਟੀ। ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ।
ਹੈਪੀ ਗੰਡਾ ਜੀ।
ਹੈਪੀ, ਕਿਸ ਤਰ੍ਹਾਂ ਹੋਇਆ ਦੂਸਰਾ ਐਕਸੀਡੈਂਟ?
ਦੇਖੋ, ਤੁਸੀਂ ਪਿਛਲੇ ਦਿਨ ਵੀ ਦੇਖਿਆ ਹੋਊਗਾ, ਬਹੁਤ ਵੱਡਾ ਐਕਸੀਡੈਂਟ ਹੋਇਆ ਸੀ ਟਰੱਕਾਂ ਦਾ ਤੇ ਆਏ ਦਿਨ ਹੀ ਐਕਸੀਡੈਂਟ ਹੁੰਦੇ ਰਹਿੰਦੇ ਨੇ। ਪ੍ਰਸ਼ਾਸਨ ਨੂੰ ਚਾਹੀਦਾ ਵੀ ਕੁਛ ਉਰੇ ਚੌਂਕ ਜਾਂ ਕੁਛ ਬੱਤੀ ਜਾਂ ਕੁਛ ਵੀ ਇੰਤਜ਼ਾਮ ਹੋਣਾ ਚਾਹੀਦਾ ਹੈ, ਜਿਹਨਾਂ ਇਹ ਐਕਸੀਡੈਂਟਾਂ ਤੇ ਨੱਥ ਪਾਈ ਜਾਵੇ, ਹੱਲ ਹੋ ਸਕੇ।
ਅੱਜ ਪਤਾ ਲੱਗਿਆ ਬੜੀ ਮੁਸ਼ਕਲ ਨਾਲ
ਮ- ਅਹ ਬਹੁਤ ਜ਼ਬਰਦਸਤ ਐਕਸੀਡੈਂਟ ਹੋਇਆ ਥਾਰ ਤੇ ਸਵਿਫਟ ਦਾ ਜੀ, ਜਿਹ 'ਚੋਂ ਅਸੀਂ ਟਾਕੀ ਤੋੜ ਕੇ ਲੇਡੀਜ਼ ਨੂੰ ਬਾਹਰ ਕੱਢਿਆ ਹੈਗਾ ਜੀ। ਤਾਂ ਪ੍ਰਸ਼ਾਸਨ ਨੂੰ ਇਹੀ ਕਹਿੰਦੇ ਆ, ਰਿਕੁਐਸਟ ਹੈ, ਮੰਗ ਹੈ ਵੀ ਆਹ ਇੱਥੇ ਹੱਲ ਕੀਤਾ ਜਾਵੇ ਕੋਈ ਚੌਂਕ ਦਾ ਜਾਂ ਕੋਈ ਰੈੱਡ ਬੱਤੀ ਲੱਗ ਜਾਏ ਜਾਂ ਕੁਝ ਵੀ ਲੱਗ ਜਾਏ ਸਿਗਨਲ।
ਸੁਰਿੰਦਰ ਸਿੰਘ।
ਕਿੱਥੋਂ ਆ ਰਹੇ ਸੀ, ਕੀ ਗੱਲਬਾਤ ਸੀ?
ਬਾਈ, ਧੂ- ਧੂਰੀਓ ਜਾ ਰਿਹਾ ਸੀ ਮੈਂ, ਆ ਰਿਹਾ ਸੀ, ਸੁਨਾਮ ਜਾਣਾ ਸੀ ਮਹਾਰਾਜਾ ਪੈਲੇਸ ਦੇ ਵਿੱਚ। ਮੈਂ ਆਪਣਾ ਸਹੀ ਸਾਈਡ ਤੇ ਜਾ ਰਿਹਾ ਸੀ, ਬੰਦੇ ਦੀ ਗੱਡੀ ਬਹੁਤ ਜ਼ਿਆਦਾ ਤੇਜ਼ ਸੀ, ਮੈਨੂੰ ਪਤਾ ਹੀ ਨਹੀਂ ਲੱਗਿਆ ਜਦੋਂ ਇਹਨੇ ਵਿੱਚ ਮਾਰੀ, ਮੈਂ ਤਿੰਨ ਚਾਰ ਪਲਟੀਆਂ ਖਾਂਦੇ ਹੀ ਗਿਆ।
ਉਹ ਨੁਕਸਾਨ ਹੋਇਆ ਕੋਈ?
ਨੁਕਸਾਨ ਨਾ, ਬਸ ਪੈਰ ਤੇ ਥੋੜੀ ਮੋਟੀ ਸੱਟ ਹੈ, ਹਲਕਾ ਜਿਹਾ ਕੰਚ ਲੱਗਿਆ ਤੇ ਗੱਡੀ ਥੋੜੇ ਸਾਹਮਣੇ ਹੈ।
ਕੀ ਬੋਲਣਾ ਚਾਹੁੰਦੇ ਤੇ ਅੱਜ ਆਏ ਦਿਨ ਇੱਥੇ ਐਕਸੀਡੈਂਟ ਹੁੰਦੇ?
ਉਹਦੇ ਕੁਝ ਨਾ ਕੁਝ ਹੋਣਾ ਚਾਹੀਦਾ ਬਾਈ ਜੀ, ਉਹ ਆਏ ਮਹੀਨੇ ਹੀ ਹੁੰਦਾ ਹੈ।
ਪ੍ਰਸ਼ਾਸਨ ਨੂੰ ਚਾਹੀਦਾ ਕੁਛ।